ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਰਾਜਸਥਾਨ ਦੀ ਮੰਡੀ ਤੇ ਪਹੁੰਚੇ ਹਾਂ। ਤੁਹਾਨੂੰ ਦਿਖਾ ਦਿੰਦੇ ਹਾਂ ਬੇਰਾਂ ਵਾਲੀ ਮੰਡੀ ਤੇ, ਐਲਨਾਬਾਦ ਜਿਹੜਾ ਸ਼ਹਿਰ ਹਰਿਆਣੇ ਦਾ ਆਉਂਦਾ ਨਾਲ ਇਹਦੇ ਤੇ, ਇਹ ਹਰਿਆਣਾ ਤੇ ਰਾਜਸਥਾਨ ਦੀ ਹੱਦ ਤੇ ਆ। ਬਾਕੀ ਤੁਹਾਨੂੰ ਆਹ ਜਿਹੜੀ ਗਾਂ ਗਈ, ਇਹ ਤੁਹਾਨੂੰ ਤੋਰ ਕੇ ਦਿਖਾਉਂਦੇ ਆ ਤੇ ਬਾਈਆਂ ਤੋਂ ਲੈ ਕੇ ਡਿਟੇਲ ਤੁਹਾਨੂੰ ਦੱਸਦੇ ਆ। ਬੇਰਾਂ ਵਾਲੀ ਵੱਜਦਾ ਇਹ ਤੇ HF ਨਸਲ ਦੀ ਜਿਹੜੀ ਇਹ ਗਾਂ ਆ ਗਈ। ਥਣ ਹਵਾਨਾ ਤੁਸੀਂ ਚੈੱਕ ਕਰ ਲਓ। ਵੈਸੇ ਇੱਥੇ ਪੰਜਾਬ ਨਾਲੋਂ ਜਿਹੜਾ ਰੇਟ 'ਚ ਫਰਕ ਦੱਸਦੇ ਵੀ ਘੱਟ ਰੇਟ ਦੀਆਂ ਇਹ। ਸਾਰੀ ਮੰਡੀ ਮਤਲਬ ਪੂਰੀ ਭਰੀ ਵੀ ਹੈ। ਰਾਜਸਥਾਨ ਦੀ ਮੰਨ ਲਓ ਚਾਹੇ ਹਰਿਆਣੇ ਦੀ ਮੰਨ ਲਓ ਵੀ ਹੱਦ ਤੇ ਆ ਗਈ ਇਹ। ਐਲਨਾਬਾਦ ਜਿਹੜਾ ਹੈਗਾ ਸ਼ਹਿਰ ਇਹਦੇ ਨੇੜੇ ਪੈ ਜਾਂਦਾ। ਬੇਰਾਂ ਵਾਲੀ, ਇਹ ਬੇਰ ਵਾਲੀ ਮੰਡੀ ਵੱਜਦੀ ਆ ਤੇ ਹਰਿਆਣਾ ਤੇ ਰਾਜਸਥਾਨ ਦੀ ਹੱਦ ਤੇ ਆ ਗਈ। ਬਹੁਤ ਸੋਹਣੀ ਜਿਹੜੀ HF ਨਸਲ ਦੀ ਜਿਹੜੀ ਤੁਹਾਨੂੰ ਗਾਂ ਦਿਖਾਉਂਦੇ ਆ ਤੇ ਬਾਈ ਤੋਂ ਆਪਾਂ ਲੈ ਕੇ ਡਿਟੇਲ ਦੱਸਦੇ ਆ। ਗਰਮੀ 'ਚ ਵੀ ਬਹੁਤ ਖੜੀ ਆ ਇਹ, ਹੋ ਸਕਦਾ ਰਾਜਸਥਾਨ ਦੇ ਇਲਾਕੇ ਦੀ ਆ, ਗਰਮੀ ਗੁਰਮੀ ਝੱਲਦੀ ਹੋਵੇ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਮਾ ਧੁੱਪ ਦੇ ਨੇੜੇ ਹੀ ਖੜੀ ਆ ਤੇ ਹੌਂਕ ਨਹੀਂ ਰਹੀ, ਬਿਲਕੁਲ ਸਹੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਤੇ ਕਿੰਨਵਾਂ ਸੂਆ ਜੀ ਇਹ?
ਹਾਂ ਜੀ। ਦੂਜਾ ਸੂਆ ਜੀ।
ਦੂਜਾ ਸੂਆ ਗਿਆ।
ਹਾਂ ਜੀ।
ਤੇ ਪਿਛਲੇ ਸੂਏ ਦਾ ਕੀ ਰਿਕਾਰਡ ਹੈ ਇਹਦਾ?
25 ਕੁ ਲੀਟਰ।
25 ਕੁ ਲੀਟਰ ਦਾ ਪਿਛਲੇ ਸੂਏ ਦਾ ਰਿਕਾਰਡ। ਐਤਕੀ ਕਿੰਨਾ ਕੱਢ ਦੂ?
30 ਕੁ ਦੀ ਉਮੀਦ ਆ ਬਾਈ।
30 ਦੀ ਉਮੀਦ ਆ।
ਹਾਂ, 30।
ਕੀ ਆਪਾਂ ਇਹਦਾ ਰੇਟ ਕੀ ਰੱਖਤਾ ਜੀ?
80,000 ਆ ਵੀਰੇ।
80,000। ਤੇ ਲੈਣ ਦੇਣ ਕੀ ਹੋ ਜਾਊਗਾ?
ਕਰ ਲਾਂਗੇ ਫਿਰ ਮੌਕੇ ਤੇ ਮਾਨ।
75 75 ਦੇ ਹੋ ਜੂ?
ਹੋ ਜੂ, ਮੌਕੇ ਤੇ ਕਰ ਲਾਂਗੇ।
ਮੌਕੇ ਤੇ ਹੋ ਜੂਗੀ ਆਏ ਤੋਂ।
ਹਾਂ।
ਤੇ ਆਪਣਾ ਜਿਹੜਾ ਮੋਬਾਈਲ ਨੰਬਰ ਬੋਲ ਦਿਓ ਜੀ।
8283040301।
82830।
40301।
40301।
ਇੱਕ।
40301। ਲਓ ਜੀ, ਬਾਈ ਨਾਲ ਤੁਸੀਂ ਕਰ ਲਿਓ ਸੰਪਰਕ। ਤੇ ਗਾਈਆਂ ਇੱਥੇ ਹੋਰ ਵੀ ਬਹੁਤ ਸਾਰੀਆਂ ਆਈਆਂ ਤੇ ਆਪਣੀ ਮੰਡੀ ਦੇ ਵਿੱਚ ਇਹ ਆਪਣੀਆਂ ਮੰਡੀਆਂ 'ਚ ਤਾਂ ਇਹਨਾਂ ਦਾ ਸਵਾ ਸਵਾ ਲੱਖ ਰੇਟ ਜਿਹੜਾ ਮੰਗਦੇ ਆ ਤੇ ਬਾਕੀ ਤੁਸੀਂ ਗੱਲ ਕਰ ਲਿਓ। ਗਾਈਆਂ ਇੱਥੇ ਹੋਰ ਬਹੁਤ ਪਹੁੰਚੀਆਂ ਹੋਈਆਂ ਤੇ HF ਘੱਟ ਤੇ ਇੱਥੇ ਜਿਹੜੀਆਂ ਹੈਗੀਆਂ ਸਾਹੀਵਾਲ ਤੇ ਗਰਲੈਂਡੋ, ਇਹੋ ਜਿਹੀਆਂ ਗਾਈਆਂ ਇੱਥੇ ਬਹੁਤ ਹੁੰਦੀਆਂ। ਤੇ ਜਿਹੜਾ ਇੱਥੇ ਛੱਪਰ ਪਾਇਆ ਹੋਇਆ, ਇੱਥੇ ਰਾਜਸਥਾਨ 'ਚ ਠੰਡਾ ਕੰਮ ਆ। ਤੇ ਬਾਕੀ ਤੁਹਾਨੂੰ ਆਪਾਂ ਪੂਰੀ ਜਿਹੜੀ ਮੰਡੀ ਦੀ ਵੀਡੀਓ ਦਿਖਾ ਦਿੰਦੇ ਆ ਰਾਜਸਥਾਨ ਦੀ। ਚੰਗੇ ਦੁੱਧ ਵਾਲੇ ਜਿਹੜੇ ਪਸ਼ੂ ਇੱਥੇ ਪਹੁੰਚੇ ਹੋਏ ਆ ਤੇ ਥਣ ਹਵਾਨੇ ਤੁਸੀਂ ਆਪ ਚੈੱਕ ਕਰ ਲਿਓ। ਬਾਕੀ ਤੁਸੀਂ ਬਾਈ ਨੂੰ ਲਾ ਕੇ ਫੋਨ ਸੰਪਰਕ ਕਰ ਸਕਦੇ ਹੋ। ਇੱਥੇ ਜਿਹੜੇ ਲਿਖਾਈ ਦਾ ਰੇਟ ਆ ਜਿਹੜਾ ਉਹ 1000 ਰੁਪਈਆ ਤੇ ਉਹ ਪਸ਼ੂ ਦੇ ਮਗਰ ਹੈ, 1000 ਰੁਪਈਆ ਰੇਟ ਹੈ ਲਿਖਾਈ ਦਾ।
ਬਾਕੀ ਤੁਸੀਂ ਆਪਦਾ ਇੱਕ ਵਾਰੀ ਜ਼ਰੂਰ ਗੇੜਾ ਮਾਰ ਕੇ ਜਾਇਓ ਇੱਥੇ ਇਸ ਮੰਡੀ ਤੇ। ਵੀ ਦੋਸਤੋ, ਇੱਥੇ ਇਕੱਲੀਆਂ ਗਾਈਆਂ ਪਹੁੰਚਦੀਆਂ। ਇਹ ਹਰਿਆਣੇ ਦਾ ਤੇ ਰਾਜਸਥਾਨ ਦਾ ਬਾਰਡਰ ਮੰਨ ਲਓ, ਤੇ ਗਾਈਆਂ ਇੱਥੇ ਬਹੁਤ ਪਹੁੰਚਦੀਆਂ, ਇਕੱਲੀਆਂ ਗਾਈਆਂ ਹੁੰਦੀਆਂ ਸਪੈਸ਼ਲ। ਤੇ ਮੱਝ ਤਾਂ ਇੱਥੇ ਕੋਈ ਵੀ ਨਹੀਂ ਆਉਂਦੀ, ਕੋਈ ਟੱਲੀ ਟਾਵੀਂ ਆਉਂਦੀ ਆ। ਤੇ ਊਂ ਆਪਣੇ ਪੰਜਾਬ ਨਾਲੋਂ ਜਿਹੜਾ ਰੇਟ ਆ ਉਹਦਾ ਫਰਕ ਆ ਰੇਟ ਦਾ ਪੰਜਾਬ ਨਾਲੋਂ। ਤੇ ਬਾਕੀ ਤੁਸੀਂ ਇੱਥੇ ਗੇੜਾ ਮਾਰ ਕੇ ਜ਼ਰੂਰ ਦੇਖਿਓ, ਤੁਹਾਨੂੰ ਹਿਸਾਬ ਦੇ ਵਿੱਚ ਜਿਹੜੀਆਂ ਗਾਈਆਂ ਜਿਹੜੀਆਂ ਹੈਗੀਆਂ ਨੇ ਮਿਲ ਜਾਣਗੀਆਂ। ਤੇ ਹੁਣ ਇਹ ਸ਼ਾਮ ਦਾ ਟਾਈਮ ਹੈ, ਤਕਰੀਬਨ 5 ਵਜੇ ਦਾ। ਤੇ ਤੁਹਾਨੂੰ ਹੁਣ ਤਾਂ ਤਕਰੀਬਨ ਬਹੁਤ ਸੌਦੇ ਹੋ ਗਏ ਸ਼ਾਮ ਸ਼ਾਮ ਨੂੰ। ਬਾਕੀ ਤੁਸੀਂ ਗੇੜੇ ਜ਼ਰੂਰ ਮਾਰਿਓ। ਇਹ ਆਪਣਾ ਐਲਨਾਬਾਦ ਜਿਹੜਾ ਹੈਗਾ ਹਰਿਆਣੇ ਦਾ ਜ਼ਿਲ੍ਹਾ ਆ ਗਿਆ ਲਾਸਟ, ਤੇ ਇੱਥੇ ਸਟਾਰਟਿੰਗ ਹੋ ਜਾਂਦੀ ਹੈ ਨਾਲ ਰਾਜਸਥਾਨ ਦੀ। ਟੌਪ ਟੌਪ ਦੀਆਂ ਗਾਈਆਂ ਇੱਥੇ ਵਧੀਆ ਜਿਹੜੀਆਂ ਲੇਵੇ ਦੀਆਂ ਆਉਂਦੀਆਂ। ਬਾਕੀ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਹੁਣ ਆਹ ਦੇਸੀ ਜੀ ਗਾਂ, ਇਹਦਾ ਲੇਵਾ ਦੇਖ ਲਓ, ਬਹੁਤ ਸੋਹਣੀ ਗਾਂ ਹੈਗੀ। ਦੇਸੀ ਜੀ ਗਾਂ ਲੱਗਦੀ ਨਹੀਂ ਵੀ ਇੰਨਾ ਦੁੱਧ ਕੱਢ ਦੂ, ਪਰ ਬਹੁਤ ਹਵਾਨੇ ਨੂੰ ਦੇਖ ਕੇ ਲੱਗਦਾ ਜਿਵੇਂ 20 ਲੀਟਰ ਕੱਢੂਗੀ। ਬਾਕੀ ਬਹੁਤ ਆਹ ਗਿਰ ਨਸਲ ਚ ਆ ਗਈ, ਆਹ ਗਿਰ ਆ ਗਈ। ਤੇ ਇਹਨੂੰ ਤੁਸੀਂ ਦੇਖ ਲਓ ਗਿਰ ਨੂੰ, ਵਧੀਆ ਹਵਾਨੇ ਵਾਲੀਆਂ ਜਾਇਜ਼ ਰੇਟ 'ਚ ਮਿਲ ਜਾਣਗੀਆਂ ਇੱਥੇ। ਮੰਨ ਲਓ ਵੀ 25 ਤੋਂ ਲੈ ਕੇ ਚਾਹੇ ਲੱਖ ਵਾਲੀ ਗਾਂ ਲੈ ਲਓ, 25,000 ਤੋਂ ਸਟਾਰਟ ਹੋ ਜਾਂਦੀਆਂ। ਧੰਨਵਾਦ ਜੀ ਵੀਡੀਓ ਦੇਖਣ ਲਈ।